ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਦੀ ਸ਼ੁਰੂਆਤ ਗੁਰਦਾਸਪੁਰ ਤੋਂ ਹੋਈ ਇਹ ਨਗਰ ਕੀਰਤਨ ਪੁਰਾ ਖਾਲਸਾ ਜਹੋ ਜਲਾਲ ਦੇ ਨਾਮ ਤੇ ਕੱਢਿਆ ਗਿਆ ਬਟਾਲਾ ਪਹੁੰਚੇ ਦੇ ਨਗਰ ਕੀਰਤਨ ਦਾ ਸਵਾਗਤ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਾਰਸਕਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਕੀਤਾ ਗਿਆ ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀ ਐਸ ਡੀ ਐਮ ਬਟਾਲਾ ਅਤੇ ਐਸ ਐਸ ਪੀ ਬਟਾਲਾ ਵੀ ਮੌਜੂਦ ਰਹੇ ਮਸ਼ਹੂਰ ਪੁੱਤਕ ਨਗਰ ਦੀਪ ਤੋਂ ਅਰੰਭਤਾ ਹੋਈ ਕੀ ਰੂਪरेखा ਰਹੇਗੀ ਤੇ ਅੱਜ ਪਟਿਆਲਾ ਚ ਕਿਥਾਂ ਦਾ ਸਵਾਗਤ ਕੀਤਾ ਗਿਆ ਗੁਰਦਾਸਪੁਰ ਤੋਂ ਨਗਰ ਕੀਰਤਨ ਗਰੁੱਪ ਦੇ ਬਹਾਦਰ ਜੀ ਨਵੀ ਪਾਸ਼ਾ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ ਤੇ ਉਹਨਾਂ ਨੂੰ ਸਵਾਗਤ ਦੇ ਨਾਲ ਨਗਰ ਕੀਰਤਨ ਕਿੱਤੇ ਆਇਆ ਰਿਹਾ ਇੱਕ ਗੁਰਦਾਸਪੁਰ ਤੋਂ ਸ਼ੁਰੂ ਹੋਇਆ ਬਖ ਬਖ ਪਟਿਆਲਾ ਸੀ ਜਿੱਥੇ ਸਵਾਗਤ ਹੋਇਆ ਉਸ ਤੋਂ ਬਾਅਦ ਹੁਣ ਬਤਾਲੇ ਜਿਹੜਾ ਮੇਨ ਪੁਆਇੰਟ ਆ ਉੱਥੇ ਸਾਰੇ ਬਟਾਰੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ ਉਤ ਤੋਂ ਬਾਅਦ ਅਲਕ ਲਗ ਪਰਵਾਦੇ ਜੇ ਤੱਕ ਜੀਪਨ ਦਾ ਸਵਾਗਤ ਹੋਊਗਾ ਛੇ ਨਗਰ ਕੀਰਤਨ

बटाला ऐसा शहर है जिते हर धर्म का सत्कार किया जाता है चाहे हिंदू हो चाहे सिख हो चाहे मुसलमान हो सारे का सत्कार है सो जदों ही कोई भी त्योहार होंगे चाहे दशहरा हो चाहे बाबा जी का विह हो चाहे नौी दसवीं का मेला हो सारे त्यौहार में जो सा बटाला ਖੁਸ਼ੀ-ਖੁਸ਼ੀ ਮਨਾਉਂਦਾ ਹੈ ਔਰ ਅੱਜ ਜਿਹੜਾ ਨਗਰ ਪ੍ਰੀਤ ਨੂੰ ਮੇਰਾ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਦਾ ਉਸ ਵਰਤਕ ਨੂੰ ਮੁਖ ਰੱਖ ਕੇ ਆ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਆ ਰਿਹਾ ਹੈ। ਦੂਸਰਾ ਦੀਆਂ ਤਿਆਰੀਆਂ ਕੀਤੀਆਂ ਗਈਆਂ ਕਿੰਦਾ ਦੇ ਲੋਕਾਂ ਦੇ ਵਿੱਚ ਚਾ ਉਤਸ਼ਾਹ ਪਾਇਆ ਗਿਆ। ਗੁਰੂ ਤੇਗ ਬਹਾਦਰ ਜੀ ਦੀ ਸਿੱਧੀ ਅਵਸਤੇ ਮੁਖਤੇ ਲਈ ਯਾਤਰਾ ਨਿਕਲ ਰਹੀ ਹੈ। ਵਿੱਚ ਵਿੱਚ ਲੋਕਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਆਪ ਨਿਕਲ ਕੇ ਦਰਸ਼ਨ ਕੀਤੇ ਗਿਤੇ ਜਾ ਰਹੇ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਾਫ ਸਫਾਈ ਦਾ ਪੂਰਾ ਸ਼ਹਿਰ ਨੂੰ ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਸੁਥਰਾ ਕੀਤਾ ਗਿਆ ਹੈ ਤੇ ਸੰਗਤਾਂ ਜਿਹੜੀਆਂ ਸਾਰੀ ਸੁਰੱਖਾ ਤੇ ਖੜੀਆਂ ਹਨ ਦਰਸ਼ਨ ਕਰਨ ਵਾਸਤੇ ਤੇ ਬڑے ਅਮਰਾਂ ਨੂੰ ਇਹਦੇ ਕਿੰਨੇ ਤੋਂ ਬਟਾਲਾ ਚੋਣਾਂ ਕਿ ਅਮਰ ਸਰ ਵਿਖਿਆ ਕੇ ਜਾਏਗਾ ਆਹੀ ਕਰਦੇ ਸਾਰੇ ਪ੍ਰਸਾਦ ਆ ਸਾਲਾ ਜਿਲ੍ਹਾ ਇਹ ਨਾ ਕਿਤੇ ਨਿਕਲਦਾ ਹੈ ਸਾਰੇ ਖਾਲਸੇ ਦੇ ਪ੍ਰਗਟ ਸਾਨੂੰ ਪੂਰੇ ਪਸਾ ਕਰ ਰਿਹਾ ਚੁਕਾ ਹੈ ਜੇ ਕੋਈ ਇਹਨਾਂ ਨੂੰ ਹੋਣਾ ਸੀ ਲਾ ਬੰਦਾ ਆਸੀ ਕਿ ਪੂਰੇ ਬਟਾਰਾ ਸਿਟੀ ਦੇ ਵਿੱਚੋਂ ਐਕਸਟ੍ਰੈਕਟ ਕਰਾ ਜੇ ਜਿਹੜਾ ਗਾਰਡ ਆ ਉਹ ਜਿਹੜਾ ਹੈ ਅਸੀਂ ਚੌਕ ਦੇ ਨਾਲ ਲਾ ਕੇ ਤੇ ਬਿਲਕੁਲ ਸਾਰੀ ਸਿਕਿਉਰਟੀ ਇਹ ਜੀ ਸਾਰਾ ਜਿਲ੍ਹਾ ਰੱਖੀ ਹੋਈ ਹੈ ਕਿ ਸਾਡੇ ਮੁਤਾਬਕ ਵੀ ਤੁਸੀਂ ਦੇਖਦੇ ਹੋ ਬਹੁਤ ਜ਼ਿਆਦਾ ਕਰਦੇ